ਮੈਂ ਤਾਂ ਵਿਧਾਨ ਸਭਾ ਦੇ ਵਿੱਚ ਵੀ ਇਹ ਗੱਲ ਕਹੀ ਸੀ ਵਿਰੋਧੀ ਪਾਰਟੀ ਨੂੰ, ਜ਼ਿਆਦਾ ਬੋਲਦੇ ਸੀ ਉਹ, ਤੁਸੀਂ ਇੱਥੇ ਜ਼ਿਆਦਾ ਦੇਰ ਨਹੀਂ ਰਹੋਗੇ, ਇਹ ਕੁਰਸੀ ਤੁਹਾਡੇ ਕੋਲ ਜ਼ਿਆਦਾ ਦੇਰ ਨਹੀਂ ਰਹੂਗੀ। ਮੈਂ ਕਿਹਾ ਜੀ, ਪਹਿਲੀ ਗੱਲ ਤਾਂ ਇਹ ਕੁਰਸੀ ਅਸੀਂ ਲੈਣੀ ਹੋਈ ਨਹੀਂ ਸੀ, ਜੇ ਤੁਸੀਂ ਚੱਜ ਦੇ ਨਿਕਲ ਆਉਂਦੇ ਸਾਨੂੰ ਕੀ ਲੋੜ ਸੀ, ਅਸੀਂ ਤਾਂ ਆਪਦੇ ਹੋਰ ਕੰਮ ਕਰਦੇ ਸੀ ਕੋਈ। ਅਸੀਂ ਇਹ ਕੁਰਸੀ ਦੇ ਲਾਲਚੀ ਥੋੜ੍ਹੀ ਹਾਂ, ਉਹ ਤਾਂ ਤੁਸੀਂ ਹੋ। ਤੁਸੀਂ ਇਸ ਕੁਰਸੀ ਤੇ ਬਹਿ ਕੇ ਲੋਕਾਂ ਨਾਲ ਨਹੀਂ ਇਨਸਾਫ ਕੀਤਾ, ਉਹਨਾਂ ਨੇ ਸਾਨੂੰ ਚੁਣ ਲਿਆ। ਇਹ 'ਚ ਕਿਹੜੀ, ਜੇ ਅਸੀਂ ਨਹੀਂ ਇਨਸਾਫ ਕਰਾਂਗੇ ਤੁਹਾਨੂੰ ਚੁਣ ਲੈਣਗੇ, ਇਹ 'ਚ ਕਿਹੜੀ ਗੱਲ ਹੈ, ਡੈਮੋਕ੍ਰੇਸੀ ਹੈ। ਪਰ ਉਹਨਾਂ ਦੀ ਪ੍ਰਾਇਓਰਟੀ ਸਿਰਫ ਸੱਤਾ, ਸੱਤਾ ਸੇ ਪੈਸਾ, ਪੈਸੇ ਸੇ ਸੱਤਾ, ਬਸ ਆਹੀ ਚੱਲਦਾ ਰਿਹਾ। ਪਾਵਰ ਨਾਲ ਪੈਸਾ ਕਮਾਓ, ਪੈਸੇ ਨਾਲ ਪਾਵਰ ਚ ਆਓ, ਆਹ ਕੰਮ ਚੱਲ ਪਿਆ। ਲੋਕਾਂ ਦਾ ਰੋਜ਼ਗਾਰ, ਲੋਕਾਂ ਦੀਆਂ ਨੌਕਰੀਆਂ, ਕੌਣ ਕੱਚਾ ਹੈ, ਕੀ ਕੀ ਤੇ ਤਲਵਾਰ ਲਟਕਦੀ ਹੈ ਨੌਕਰੀ ਤੇ, ਕੋਈ ਪਤਾ ਨਹੀਂ, ਕਿਸ ਨੂੰ ਕੁਝ ਨਹੀਂ ਪਤਾ। ਗੱਲਾਂ ਹੀ ਹੋਰ, ਆਪਣੀ ਜ਼ਮਾਨਾ, ਆਪਦੀ ਦੁਨੀਆ ਹੀ ਹੋਰ। ਆਹ 6-7 ਸੈਕਟਰ ਜਾਂ ਟੱਪਣ ਨਹੀਂ ਦਿੰਦੇ ਸੀ ਆਪਾਂ ਨੂੰ, ਕਹਿੰਦੇ ਗਾਹਾਂ ਤਾਂ ਗਾਹਾਂ ਨਹੀਂ ਜਾ ਸਕਦੇ, ਬਸ ਇੱਥੇ ਤੱਕ ਹੀ ਹੋ। ਉਦੋਂ ਗਾਹਾਂ ਕੌਣ ਰਹਿੰਦਾ? ਏਲੀਅਨ ਰਹਿੰਦੇ ਨੇ। ਉਦੋਂ ਗਾਹਾਂ ਕੌਣ ਰਹਿੰਦਾ ਜੀ? ਉਦੋਂ ਗਾਹਾਂ ਤੁਸੀਂ ਜਾ ਹੀ ਨਹੀਂ ਸਕਦੇ, ਸਿਕਿਉਰਿਟੀ ਹੈ ਕਹਿੰਦੇ ਜੀ। ਉਦੋਂ ਗਾਹਾਂ ਉਹ ਰਹਿੰਦੇ ਨੇ ਜਿਹੜੇ ਤੁਹਾਨੂੰ ਲੁੱਟਦੇ ਨੇ, ਜਿਹੜੇ ਕੁੱਟਦੇ ਨੇ। ਤੇ ਉਹਨਾਂ ਨੇ ਪਬਲਿਕ ਦੀ ਐਂਟਰੀ ਉਹ ਬੰਦ ਕਰਤੀ ਆਪਦੇ ਏਰੀਆ 'ਚ, ਇੱਥੇ ਪਬਲਿਕ ਨਹੀਂ ਹੋਣੀ ਚਾਹੀਦੀ। ਫੈਸਲੇ ਵੀ ਉੱਥੇ ਬਹਿ ਕੇ ਕਰਨੇ ਆ ਪਬਲਿਕ ਸੰਬੰਧੀ। ਜਦੋਂ 3.5 ਸਾਲ ਹੋ ਗਏ, ਅਸੀਂ ਉਹ ਨਾਕੇ ਜਿਹੇ ਚੁਕਾਤੇ ਵੀ ਆ ਜਾਣ ਦਿਓ ਲੋਕਾਂ ਨੂੰ, ਕੋਈ ਗੱਲ ਨਹੀਂ, ਪਬਲਿਕ ਨੇ ਚੁਣ ਕੇ ਭੇਜਿਆ, ਪਬਲਿਕ ਦੇ ਘਰ ਨੇ ਇਹ, ਇਹ ਸਰਕਾਰਾਂ ਦੇ ਘਰ ਨਹੀਂ ਹੈਗੇ, ਪਬਲਿਕ ਦੇ ਘਰ ਨੇ। ਸਰਕਾਰ ਜਦੋਂ ਪਬਲਿਕ ਚੁਣਦੀ ਹੈ ਤਾਂ ਪਬਲਿਕ ਦੇ ਘਰ ਨੇ, ਤਾਂ ਕਿਤੇ ਜਾ ਕੇ ਉਹ ਸੈਕਟਰ ਜੇ ਦੇਖੇ ਲੋਕਾਂ ਨੇ ਹੁਣ, ਨਹੀਂ ਤਾਂ ਕੁੰਡੇ ਬੰਦ ਸੀ ਅੰਦਰੋਂ, ਕਿਉਂਕਿ ਪ੍ਰਾਇਓਰਟੀਜ਼ ਬਦਲ ਗਈਆਂ ਸੀ। ਮੈਂ ਤਾਂ ਵਿਧਾਨ ਸਭਾ ਦੇ ਵਿੱਚ ਵੀ ਇਹ ਗੱਲ ਕਹੀ ਸੀ ਵਿਰੋਧੀ ਪਾਰਟੀ ਨੂੰ, ਜ਼ਿਆਦਾ ਬੋਲਦੇ ਸੀ ਉਹ, ਤੁਸੀਂ ਇੱਥੇ ਜ਼ਿਆਦਾ ਦੇਰ ਨਹੀਂ ਰਹੋਗੇ, ਇਹ ਕੁਰਸੀ ਤੁਹਾਡੇ ਕੋਲ ਜ਼ਿਆਦਾ ਦੇਰ ਨਹੀਂ ਰਹੂਗੀ। ਮੈਂ ਕਿਹਾ ਜੀ, ਪਹਿਲੀ ਗੱਲ ਤਾਂ ਇਹ ਕੁਰਸੀ ਅਸੀਂ ਲੈਣੀ ਹੋਈ ਨਹੀਂ ਸੀ, ਜੇ ਤੁਸੀਂ ਚੱਜ ਦੇ ਨਿਕਲ ਆਉਂਦੇ ਸਾਨੂੰ ਕੀ ਲੋੜ ਸੀ, ਅਸੀਂ ਤਾਂ ਆਪਦੇ ਹੋਰ ਕੰਮ ਕਰਦੇ ਸੀ ਕੋਈ। ਅਸੀਂ ਇਹ ਕੁਰਸੀ ਦੇ ਲਾਲਚੀ ਥੋੜ੍ਹੀ ਹਾਂ, ਉਹ ਤਾਂ ਤੁਸੀਂ ਹੋ। ਤੁਸੀਂ ਇਸ ਕੁਰਸੀ ਤੇ ਬਹਿ ਕੇ ਲੋਕਾਂ ਨਾਲ ਨਹੀਂ ਇਨਸਾਫ ਕੀਤਾ, ਉਹਨਾਂ ਨੇ ਸਾਨੂੰ ਚੁਣ ਲਿਆ। ਇਹ 'ਚ ਕਿਹੜੀ, ਜੇ ਅਸੀਂ ਨਹੀਂ ਇਨਸਾਫ ਕਰਾਂਗੇ ਤੁਹਾਨੂੰ ਚੁਣ ਲੈਣਗੇ, ਇਹ 'ਚ ਕਿਹੜੀ ਗੱਲ ਹੈ, ਡੈਮੋਕ੍ਰੇਸੀ ਹੈ। ਪਰ ਉਹਨਾਂ ਦੀ ਪ੍ਰਾਇਓਰਟੀ ਸਿਰਫ ਸੱਤਾ, ਸੱਤਾ ਸੇ ਪੈਸਾ, ਪੈਸੇ ਸੇ ਸੱਤਾ, ਬਸ ਆਹੀ ਚੱਲਦਾ ਰਿਹਾ। ਪਾਵਰ ਨਾਲ ਪੈਸਾ ਕਮਾਓ, ਪੈਸੇ ਨਾਲ ਪਾਵਰ ਚ ਆਓ, ਆਹ ਕੰਮ ਚੱਲ ਪਿਆ। ਲੋਕਾਂ ਦਾ ਰੋਜ਼ਗਾਰ, ਲੋਕਾਂ ਦੀਆਂ ਨੌਕਰੀਆਂ, ਕੌਣ ਕੱਚਾ ਹੈ, ਕੀ ਕੀ ਤੇ ਤਲਵਾਰ ਲਟਕਦੀ ਹੈ ਨੌਕਰੀ ਤੇ, ਕੋਈ ਪਤਾ ਨਹੀਂ, ਕਿਸ ਕੁਝ ਨਹੀਂ ਪਤਾ। ਗੱਲਾਂ ਹੀ ਹੋਰ, ਆਪਣੀ ਜ਼ਮਾਨਾ, ਆਪਦੀ ਦੁਨੀਆ ਹੀ ਹੋਰ। ਆਹ 7 6 7 ਸੈਕਟਰ ਜਾਂ ਟੱਪਣ ਨਹੀਂ ਦਿੰਦੇ ਸੀ ਆਪਾਂ ਨੂੰ। ਕਹਿੰਦੇ ਗਾਹਾਂ ਤਾਂ ਗਾਹਾਂ ਨਹੀਂ ਜਾ ਸਕਦੇ, ਬਸ ਇੱਥੇ ਤੱਕ ਹੀ ਹੋ। ਉਦੋਂ ਗਾਹਾਂ ਕੌਣ ਰਹਿੰਦਾ? ਏਲੀਅਨ ਰਹਿੰਦੇ ਨੇ। ਉਦੋਂ ਗਾਹਾਂ ਕੌਣ ਰਹਿੰਦਾ ਜੀ? ਉਦੋਂ ਗਾਹਾਂ ਤੁਸੀਂ ਜਾ ਹੀ ਨਹੀਂ ਸਕਦੇ, ਸਿਕਿਉਰਿਟੀ ਹੈ ਕਹਿੰਦੇ ਜੀ। ਉਦੋਂ ਗਾਹਾਂ ਉਹ ਰਹਿੰਦੇ ਨੇ ਜਿਹੜੇ ਤੁਹਾਨੂੰ ਲੁੱਟਦੇ ਨੇ, ਜਿਹੜੇ ਕੁੱਟਦੇ ਨੇ। ਤੇ ਉਹਨਾਂ ਨੇ ਪਬਲਿਕ ਦੀ ਐਂਟਰੀ ਉਹ ਬੰਦ ਕਰਤੀ ਆਪਦੇ ਏਰੀਆ 'ਚ, ਇੱਥੇ ਪਬਲਿਕ ਨਹੀਂ ਹੋਣੀ ਚਾਹੀਦੀ। ਫੈਸਲੇ ਵੀ ਉੱਥੇ ਬਹਿ ਕੇ ਕਰਨੇ ਆ ਪਬਲਿਕ ਸੰਬੰਧੀ। ਜਦੋਂ 3.5 ਸਾਲ ਹੋ ਗਏ, ਅਸੀਂ ਉਹ ਨਾਕੇ 'ਚ ਚੁਕਾਤੇ ਵੀ ਆ ਜਾਣ ਦੋ ਲੋਕਾਂ ਨੂੰ, ਕੋਈ ਗੱਲ ਨਹੀਂ। ਪਬਲਿਕ ਨੇ ਚੁਣ ਕੇ ਭੇਜਿਆ, ਪਬਲਿਕ ਦੇ ਘਰ ਨੇ ਇਹ, ਇਹ ਸਰਕਾਰਾਂ ਦੇ ਘਰ ਨਹੀਂ ਹੈਗੇ, ਪਬਲਿਕ ਦੇ ਘਰ ਨੇ। ਸਰਕਾਰ ਜਦੋਂ ਪਬਲਿਕ ਚੁਣਦੀ ਹੈ ਤਾਂ ਪਬਲਿਕ ਦੇ ਘਰ ਨੇ, ਤਾਂ ਕਿਤੇ ਜਾ ਕੇ ਉਹ ਸੈਕਟਰ ਜੇ ਦੇਖੇ ਲੋਕਾਂ ਨੇ ਹੁਣ, ਨਹੀਂ ਤਾਂ ਕੁੰਡੇ ਬੰਦ ਸੀ ਅੰਦਰੋਂ, ਕਿਉਂਕਿ ਪ੍ਰਾਇਓਰਟੀਜ਼ ਬਦਲ ਗਈਆਂ ਸੀ।